ਦੇਖੋ, ਲਾਅ ਐਂਡ ਆਰਡਰ ਦਾ ਜਲੂਸ ਨਿਕਲਿਆ ਹੋਇਆ ਜੀ। ਜੇ ਨਾ ਨਿਕਲਿਆ ਹੋਵੇ ਤਾਂ ਮੈਨੂੰ ਦੱਸੋ ਹਰ ਦੂਜੇ ਦਿਨ ਕੀ ਘਟਨਾ ਹੋ ਰਹੀ ਹੈ ਜੀ। ਜਿਵੇਂ ਸੁਖਵਿੰਦਰ ਨਾਲ ਹੋਇਆ ਜੀ, ਐ ਹੋਰ ਕਿੰਨੀਆਂ ਘਟਨਾਵਾਂ ਨੇ। 70% ਸਾਡੀ ਪੁਲਿਸ ਨਫਰੀ ਕੱਲੀ ਸਲੂਟ ਮਾਰਨ ਤੇ ਲੱਗੀ ਹੈ, ਵੀਆਈਪੀ ਡਿਊਟੀਆਂ ਤੇ। ਤੇ 30% ਨੇ ਜਿਹੜੇ ਉਹ ਫਿਰੌਤੀਆਂ ਦੀ ਡੀਲ ਕਰਾਉਣ 'ਚ ਲੱਗੇ ਨੇ, ਜਿਹੜੇ ਕੋਈ ਕਬਜ਼ੇ ਕਰਾਉਣੇ ਆ, ਜੋ ਗੰਦ ਨਸ਼ੇ ਵਿਕਾਉਣੇ ਆ, ਉਸ ਤੇ ਲੱਗੇ ਹੋਏ ਆ। ਪਤੰਦਰ ਪਲਟ ਹੀ ਗਏ। ਉਹ ਬੁੱਢੇ ਨਾਲੇ ਤੇ ਤੁਰਦੇ ਹੁੰਦੇ ਸੀ, ਆਂਹਦੇ ਪਾਣੀ ਕਾਲਾ ਹੈ ਜੀ। ਹੁਣ ਆਂਹਦੇ ਨਹੀਂ, ਪਾਣੀ ਤਾਂ ਠੀਕ ਹੈ। ਆਂਹਦੇ ਸੱਥਾਂ ਤੋਂ ਚੱਲੂਗੀ। ਆ ਬੈਠੇ ਸੜਕ ਤੇ ਬੈਠੇ ਆ, ਉਹਦੀ ਮਾਤਾ ਬੈਠੀ ਵਿਚਾਰੀ। ਕੀ ਆ ਲਾਭ ਸਿੰਘ ਉਗੋਕੇ ਉਹਦਾ ਨਾਂ ਲਿਖਾਇਆ ਸੀ। ਆਂਹਦੇ ਨਾ, ਇਹ ਨਾਂ ਨਾ ਲਿਖ ਵਿੱਚ, ਇਹਦੇ ਨਾਲ ਗੜਬੜ ਹੋਊਗੀ, ਤੇਰਾ ਕੇਸ ਡਿਲੇ ਹੋ ਜਾਊਗਾ। ਜਿਹੜੀ ਜਗ੍ਹਾ ਤੇ ਬੈਠਾ ਸੀਗਾ, ਉੱਥੇ ਆ ਕੇ ਜਿਹੜੇ ਬੰਦੇ ਗਵਾਹ ਸੀ, ਉਹ ਦੱਸਣਗੇ ਕਿ ਉੱਥੇ ਇਹਨਾਂ ਦੀ ਤਕਰਾਰ ਹੋਈ ਹੈ। ਔਰ ਤਕਰਾਰ ਤੇ ਆਪਾਂ ਗੋਲੀ ਮਾਰ ਦਿੰਨੇ ਆ। ਪਿਸਤੌਲ ਕਿਹਨੇ ਦਿੱਤਾ ਉਹਨੂੰ?
ਬੀਤੇ ਕੱਲ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਦਾ ਕਤਲ ਹੁੰਦਾ ਹੈ। ਕਤਲ ਤੋਂ ਬਾਅਦ ਲਗਾਤਾਰ ਉਹਨਾਂ ਦੇ ਸਮਰਥਕਾਂ ਵੱਲੋਂ, ਪਿੰਡ ਦੇ ਲੋਕਾਂ ਵੱਲੋਂ ਧਰਨਾ ਦਿੱਤਾ ਹੈ। ਧਰਨੇ ਵਿੱਚ ਅਮਿਤੋਜ ਮਾਨ ਜੀ ਪਹੁੰਚੇ ਹੋਏ ਆ। ਅਸੀਂ ਅਮਿਤੋਜ ਮਾਨ ਜੀ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਪੰਜਾਬ ਵਿੱਚ ਜਿਵੇਂ ਇਸ ਤਰ੍ਹਾਂ ਨੌਜਵਾਨਾਂ ਨੂੰ ਚੁਣ ਚੁਣ ਕੇ ਮਾਰਿਆ ਜਾ ਰਿਹਾ ਹੈ ਤੇ ਟਾਰਗੇਟ ਕਤਲ ਕੀਤੇ ਜਾ ਰਹੇ ਹੈ, ਉਹਨਾਂ ਬਾਰੇ ਤੁਹਾਡਾ ਮਾਨ ਸਾਹਿਬ ਕੀ ਕਹਿਣਾ ਹੈਗਾ?
ਦੇਖੋ, ਲਾਅ ਐਂਡ ਆਰਡਰ ਦਾ ਜਲੂਸ ਨਿਕਲਿਆ ਹੋਇਆ ਜੀ। ਜੇ ਨਾ ਨਿਕਲਿਆ ਹੋਵੇ ਤਾਂ ਮੈਨੂੰ ਦੱਸੋ ਹਰ ਦੂਜੇ ਦਿਨ ਕੀ ਘਟਨਾ ਹੋ ਰਹੀ ਹੈ ਜੀ। ਉੱਥੇ ਹਰਵੀਰ ਜਿਹੜਾ ਆਪਣਾ ਬੱਚਾ ਸੀ ਛੋਟਾ ਜੀ, ਪ੍ਰਵਾਸੀਆਂ ਨੇ ਜੋ ਕੀਤਾ ਸੀ
ਹੁਸ਼ਿਆਰਪੁਰ,
ਉਸ ਦਿਨ ਤੋਂ ਬਾਅਦ ਮੇਰੇ ਕੋਲੇ 6 ਵੀਡੀਓ ਆ ਚੁੱਕੇ ਨੇ ਜੀ, ਕੱਲੇ ਜੋ ਪ੍ਰਵਾਸੀਆਂ ਵੱਲੋਂ ਹੋਇਆ ਜੀ। ਔਰ ਇਸ ਤੋਂ ਇਲਾਵਾ ਜਿਵੇਂ ਸੁਖਵਿੰਦਰ ਨਾਲ ਹੋਇਆ ਜੀ, ਐ ਹੋਰ ਕਿੰਨੀਆਂ ਘਟਨਾਵਾਂ ਨੇ। ਉਹਦਾ ਕਾਰਨ ਪਤਾ ਕੀ ਹੈ? 70% ਸਾਡੀ ਪੁਲਿਸ ਨਫਰੀ ਕੱਲੀ ਸਲੂਟ ਮਾਰਨ ਤੇ ਲੱਗੀ ਹੈ, ਵੀਆਈਪੀ ਡਿਊਟੀਆਂ ਤੇ ਹੈ। 70%, 80,000 ਟੋਟਲ ਹੈ। ਤੇ 30% ਨੇ ਜਿਹੜੇ ਉਹ ਫਿਰੌਤੀਆਂ ਦੀ ਡੀਲ ਕਰਾਉਣ 'ਚ ਲੱਗੇ ਨੇ ਜੀ। ਫਿਰੌਤੀਆਂ ਦੀ ਡੀਲ ਜਾਂ ਫਿਰ ਜਿਹੜੇ ਕੋਈ ਕਬਜ਼ੇ ਕਰਾਉਣੇ ਆ, ਜੋ ਗੰਦ ਨਸ਼ੇ ਵਿਕਾਉਣੇ ਆ, ਉਸ ਤੇ ਲੱਗੇ ਹੋਏ ਆ। ਤਾਂ ਮੈਨੂੰ ਦੱਸੋ ਕਿਵੇਂ ਹੋਊਗਾ ਲਾਅ ਐਂਡ ਆਰਡਰ ਸਹੀ? ਜੇ ਇਹ ਗੱਲ ਝੂਠ ਹੈ ਤਾਂ ਤੁਸੀਂ ਕਿਸੇ ਵੀ ਜਗ੍ਹਾ ਚਲੇ ਜਾਓ, ਕਿਸੇ ਮੰਡੀ ਚਲੇ ਜਾਓ, ਸ਼ਹਿਰ ਚਲੇ ਜਾਓ ਔਰ ਉੱਥੇ ਜਾ ਕੇ ਪੁੱਛ ਲਿਓ ਜੇ ਦੁਕਾਨਦਾਰਾਂ ਨੂੰ ਕਿ ਕੀ ਉਹ ਫਿਰੌਤੀ ਨਹੀਂ ਦਿੰਦੇ?
ਕਿਸੇ ਪਿੰਡ ਚਲੇ ਜਾਓ, ਕੀ ਉੱਥੇ ਨਸ਼ਾ ਨਹੀਂ ਵਿਕਦਾ? ਕੌਣ ਵੇਚ ਰਿਹਾ ਉਹ ਨਸ਼ਾ? ਵਿਕ ਨਹੀਂ ਰਿਹਾ? ਜੇ ਵਿਕ ਰਿਹਾ ਤਾਂ ਕੀ ਪੁਲਿਸ ਦੇ ਨੋਟਿਸ 'ਚ ਨਹੀਂ? ਜੇ ਨਹੀਂ ਤਾਂ ਉਹ ਥਾਣੇਦਾਰ ਉੱਥੇ ਰਹਿਣਾ ਚਾਹੀਦਾ, ਤੇ ਜੇ ਹੈ ਤਾਂ ਉਹ ਵਿਖਾ ਰਿਹਾ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਇਹ ਤਾਂ ਬੜੇ ਲੰਮੇ ਸਮੇਂ ਤੋਂ ਸੀਐਮ ਸਾਹਿਬ ਨੇ ਸ਼ੁਰੂ 'ਚ ਕਹਿਤਾ ਸੀ ਕਿ ਪੰਜਾਬ ਦੀ ਗਵਰਨਮੈਂਟ ਜਿਹੜੀ ਸੱਥਾਂ ਚੱਲੂਗੀ, ਤੇ ਸੱਥਾਂ ਚੱਲਣ ਵਾਲੀ ਗਵਰਨਮੈਂਟ ਨੂੰ ਫਿਰ ਨਸ਼ਾ ਜਿਹੜਾ ਵਿਕ ਰਿਹਾ ਪਿੰਡਾਂ 'ਚ ਉਹ ਦਿਖਾਈ ਨਹੀਂ ਦੇ ਰਿਹਾ ਜੀ।
ਮੈਂ ਇੱਕ ਤਾਂ ਸੀ ਨਾ ਯਾਰ, ਮਤਲਬ ਮੈਨੂੰ ਸਮਝ ਹੀ ਨਹੀਂ ਆਉਂਦੀ ਲੈ ਵੀ ਐ ਬੰਦੇ ਬਦਲ ਜਾਂਦੇ ਨੇ।
ਜੀ
ਐ ਹੁੰਦਾ ਨਾ ਆ ਫੋਨ ਆਏ ਤੇ ਐ ਹੋ ਜੇ, ਪਤੰਦਰ ਪਲਟ ਹੀ ਗਏ।
ਜੀ
ਉਹ ਬੁੱਢੇ ਨਾਲੇ ਤੇ ਤੁਰਦੇ ਹੁੰਦੇ ਸੀ, ਆਂਦੇ ਪਾਣੀ ਕਾਲਾ ਹੈ, ਹੁਣ ਆਂਦੇ ਨਹੀਂ ਪਾਣੀ ਤਾਂ ਠੀਕ ਹੈ।
ਜੀ।
ਆਂਦੇ ਸੱਥਾਂ ਤੋਂ ਚੱਲੂ ਗਿਆ, ਬੈਠੇ ਸੜਕ ਤੇ ਬੈਠੇ ਆ, ਉਹਦੀ ਮਾਤਾ ਬੈਠੀ ਵਿਚਾਰੀ ਦੁੱਖਾਂ ਦਾ ਪਹਾੜ ਹੈ, ਪੁੱਤ ਚਲਿਆ ਗਿਆ, ਉਹਦਾ ਭਰਾ ਬੈਠਾ।
ਜੀ, ਜੀ।
ਉਹਨਾਂ ਦੀ ਇੱਕੋ ਮੰਗ ਆ। ਉਹ ਆਂਦੇ, ਮੈਂ ਭਰਾ ਤੋਂ ਪੁੱਛਿਆ, ਮੈਂ ਕਿਹਾ ਤੁਸੀਂ ਰਿਪੋਰਟ ਲਿਖਾਈ ਤੁਹਾਡੇ ਵੱਲੋਂ ਆਂਦੇ ਜੇ ਮੇਰੇ ਵੱਲੋਂ ਆ?
ਜੀ।
ਮੈਂ ਕਿਹਾ ਆਹੀ ਸੀ। ਆਂਦੇ ਨਹੀਂ, ਮੈਂ ਉਹਦਾ ਉਹ ਕੀ ਆ ਲਾਭ ਸਿੰਘ ਓਗੋ ਕਿ ਉਹਦਾ ਨਾਂ ਲਿਖਾਇਆ ਸੀ।
ਜੀ।
ਆਂਦੇ ਨਾ ਇਹ ਨਾਂ ਨਾ ਲਿਖ ਵਿੱਚ, ਇਹਦੇ ਨਾਲ ਗੜਬੜ ਹੋਊਗੀ, ਤੇਰਾ ਕੇਸ ਡਿਲੇ ਹੋ ਜਾਊਗਾ।
ਜੀ।
ਉਹਨੂੰ ਕਰ ਕਰਕੇ ਉਹ ਮੈਨੂੰ ਆਂਦੇ ਨਾ ਕਢਾ, ਫੇਰ ਮੰਨਾਂਗੇ, ਨਹੀਂ ਤਾਂ ਮੰਨਦੇ ਨਹੀਂ। ਹੁਣ ਅਸੀਂ ਉਹਨਾਂ ਨੂੰ ਕਿਹਾ ਅਗਲੀ ਕਾਰਵਾਈ ਕਿਵੇਂ ਕਰਨੀ, ਜੁਡੀਸ਼ੀਅਲ ਇਨਕੁਆਇਰੀ ਕਰੋ। ਕਿਵੇਂ ਚੱਲੂਗਾ ਕੰਮ ਯਾਰ?
ਜੀ।
ਜਿਹੜੇ ਬੰਦੇ ਮੁਦਈ ਨੇ, ਜਿਹੜੇ ਬੰਦਿਆਂ ਨੂੰ ਤੁਸੀਂ ਇਨਸਾਫ ਦੇਣਾ, ਉਹ ਬੰਦੇ ਰੌਲਾ ਪਾਈ ਜਾਂਦੇ ਨੇ ਕਿ ਐਂ ਕਰੋ, ਤੇ ਤੁਸੀਂ ਉਹਦੇ ਨਾਲ ਉਹਨਾਂ ਨਾਲ ਸੰਸਕਾਰ ਕਰ ਦਿਓ ਬਸ।
ਅੱਛਾ ਮਾਨ ਸਾਹਿਬ, ਪਰਿਵਾਰ ਨੂੰ ਤਾਂ ਇਹ ਲੱਗਦਾ ਹੈ ਕਿ ਇਹ ਸਿਆਸੀ ਕਤਲ ਹੈ, ਸਿਆਸੀ ਸਹਿ ਤੇ ਹੋਇਆ, ਤੇ ਦੂਜੇ ਪਾਸੇ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਇਹ ਪੁਰਾਣੇ ਦੋਸਤ ਸੀ, ਇਹਨਾਂ ਦੀ ਆਪਸੀ ਕੋਈ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਕੋਈ ਤਕਰਾਰਬਾਜ਼ੀ ਹੋ ਗਈ, ਉਹਦੇ ਕਰਕੇ ਮਰਡਰ ਹੋ ਗਿਆ ਜੀ।
ਕੀ ਇਹ ਦੱਸ ਦੇਣਗੇ ਕਿ ਕਿਹੜੇ ਪੈਸੇ ਨੂੰ ਲੈ ਕੇ ਤਕਰਾਰ ਹੋਇਆ?
ਜੀ
ਕੀ ਇਹ ਦੱਸ ਦੇਣਗੇ ਕਿ ਜਿਹੜੀ ਜਗ੍ਹਾ ਤੇ ਬੈਠਾ ਸੀਗਾ ਉੱਥੇ ਆ ਕੇ ਜਿਹੜੇ ਬੰਦੇ ਗਵਾਹ ਸੀ ਉਹ ਦੱਸਣਗੇ ਕਿ ਉੱਥੇ ਇਹਨਾਂ ਦੀ ਤਕਰਾਰ ਹੋਈ ਹੈ?
ਜੀ ਜੀ
ਔਰ ਤਕਰਾਰ ਤੇ ਆਪਾਂ ਗੋਲੀ ਮਾਰ ਦਿੰਨੇ ਆ।
ਕੋਈ ਤੂੰ ਤਕਾਰੀ ਹੋਈ? ਜੀ ਜੀ ਜੀ।
ਪਿਸਤੌਲ ਕਿਹਨੇ ਦਿੱਤਾ ਉਹਨੂੰ?
ਜੀ
ਕੀ ਉਹ ਬੰਦੇ ਨੂੰ ਫੜ ਲਿਆ ਇਹਨਾਂ ਨੇ ਕਿਹਾ, ਕੀ ਉਹ ਪਿਸਤੌਲ ਵਾਲਾ ਬੰਦਾ ਪਤਾ ਲੱਗਿਆ? ਕੀ ਉਹਦੀ ਲੋਕੇਸ਼ਨ ਵੇਖੀ ਗਈ ਕਿ ਉਹ ਉਸ ਤੋਂ ਮਾਰਨ ਤੋਂ ਬਾਅਦ ਕਿੱਥੇ ਗਿਆ? ਕੀ ਦੇਖੀ ਗਈ ਹੈ?
ਜੀ
ਆ ਹੁਣੇ ਪਤਾ ਕੀ ਕਹਿਣਗੇ, ਇਨਵੈਸਟੀਗੇਸ਼ਨ ਚ ਦੱਸਾਂਗੇ।
ਜੀ
ਸਾਨੂੰ ਤੁਹਾਡੀ ਇਨਵੈਸਟੀਗੇਸ਼ਨ ਤੇ ਸ਼ੱਕ ਹੈ, ਪਰਿਵਾਰ ਨੂੰ ਸ਼ੱਕ ਹੈ।
ਜੀ।
ਕੀ ਤੁਸੀਂ ਪਰਿਵਾਰ ਦੀ ਗੱਲ ਮੰਨ ਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰੋਗੇ? ਕਿਵੇਂ ਹੋਊਗਾ? ਪੁਲਿਸ ਮਿਲੀ ਹੋਈ ਹੈ। ਅਸੀਂ ਕਹਿੰਦੇ ਜੁਡੀਸ਼ੀਅਲ ਜਾਂਚ ਕਰਾ ਲਓ। ਕੋਈ ਬੰਦਾ ਦੱਸੋ, ਪਰਿਵਾਰ ਉਹਦੀ ਹਾਮੀ ਭਰੇ, ਉਹਨਾਂ ਤੋਂ ਜਾਂਚ ਕਰਾ ਲਓ, ਹੋ ਜਾਊਗਾ ਕਲੀਅਰ ਹੋ ਜੂਗੀ ਗੱਲ, ਸਾਰੀਆਂ ਗੱਲਾਂ ਸਾਹਮਣੇ ਆ। ਜੇ ਮੰਨ ਲਓ ਪੈਸੇ ਕਰਕੇ ਲੈਣ ਦੇਣ ਹੋਇਆ, ਲੱਗ ਜੂਗਾ ਪਤਾ। ਭੱਜਣਾ ਕਿਉਂ? ਜਿਹੜੀ ਗੱਲ ਕਲੀਅਰ ਕਰ ਲਓ।
ਅਮਰ ਪਰਿਵਾਰ ਤਾਂ ਮੈਂ ਜਾਂਚ ਮੰਗ ਰਿਹਾ।
ਮੈਨੂੰ ਦੱਸੋ ਲੈ ਵੀ ਸੜਕ ਤੇ ਕਿਉਂ ਬੈਠੇ ਹੋ ਵਿਚਾਰੇ?
ਜੀ
ਪੋਸਟਮਾਰਟਮ ਨਹੀਂ ਹੋਇਆ, ਸੰਸਕਾਰ ਵੀ ਨਹੀਂ ਹੋਇਆ, ਕਿਵੇਂ ਅੰਤਮ ਅਰਦਾਸ ਹੋਊਗੀ?
ਜੀ ਜੀ ਜੀ
ਕਿ ਇਹ ਚੀਜ਼ਾਂ ਕਿਉਂ ਕਰੂਗਾ ਪਰਿਵਾਰ? ਤੇ ਪਰਿਵਾਰ ਨੂੰ ਤੁਸੀਂ ਇੱਥੇ ਆਉਣੇ ਹੋ, ਉੱਥੇ ਬਿਆਨ ਦੇਈ ਜਾਂਦੇ ਹੋ, ਆ ਕੇ ਮਿਲ ਲਓ। ਜੋ ਮੰਗ ਰਹੇ ਕਰ ਦਿਓ। ਕੀ ਮੰਗ ਰਹੇ ਨੇ ਉਹ? ਸਾਨੂੰ ਇੰਗਲੈਂਡ ਦਾ ਰਾਜਾ ਬਣਾ ਦਿਓ ਕਹਿ ਰਹੇ ਆ। ਆਹੀ ਕਹਿ ਰਹੇ ਕਿ ਯਾਰ ਉਹਦੀ ਜੁਡੀਸ਼ੀਅਲ ਜਾਂਚ ਕਰੋ, ਕਿਉਂਕਿ ਪੁਲਿਸ ਉਹੀ ਹੈ ਜਿਹੜੀ ਮੁਦਈ ਨੂੰ ਕਹਿ ਰਹੀ ਹੈ ਕਿ ਤੂੰ ਆ ਨਾਂ ਲਿਖ, ਨਾਂ ਨੂੰ, ਇਸ ਨਾਂ ਨੂੰ ਮਾਈਨਸ ਕਰ। ਇਹ ਪੁਲਿਸ ਕਹਿ ਰਹੀ ਹੈ, ਤਾਂ ਪੁਲਿਸ ਤੇ ਇਤਬਾਰ ਕਿਵੇਂ ਹੋਵੇ?
ਸਿਰਫ ਇੱਕ ਨਾਮ ਦੀ ਪ੍ਰੋਬਲਮ ਆ, ਵਿਧਾਇਕ ਦੇ ਨਾਮ ਦੀ ਪ੍ਰੋਬਲਮ ਹੈ।
ਡੈਫੀਨਿਟਲੀ, ਡੈਫੀਨਿਟਲੀ। ਜਿਹੜਾ ਬੰਦਾ ਵਿੱਚ ਬੰਦਿਆਂ ਦੇ ਖੜਿਆਂ ਮੀਡੀਆ 'ਚ ਧਮਕੀ ਦੇ ਰਿਹਾ ਹੈ, ਚਪੇੜਾਂ ਮਾਰਨ ਦੀ ਗੱਲ ਕਰ ਰਿਹਾ ਹੈ, ਹੋ ਸਕਦਾ ਹੈ, ਮੈਂ ਨਹੀਂ ਕਹਿ ਰਿਹਾ ਉਹ ਹੈ, ਜਾਂਚ ਕਰ ਲਓ, ਗੱਲ ਖਤਮ ਹੋ, ਉਹਦੇ ਤੋਂ ਵੀ ਸ਼ੰਕਾ ਲਹਿ ਜੂਗੀ ਜੇ ਉਹ ਸਾਫ਼ ਹੈ ਤਾਂ।
ਜੀ ਜੀ ਮਤਲਬ ਕਿ ਜੇ ਉਹ ਕੋਈ ਦੋਸ਼ੀ ਨਾ ਹੋਵੇ ਤਾਂ ਪਾਕ ਸਾਫ਼ ਬਾਹਰ ਆ ਜਾਊ।
ਮੈਂ ਕਹਿ ਲਿਆ ਵੀ ਉਹਦੇ ਨਹੀਂ ਤਾਂ ਸਾਰਿਆਂ ਦੇ ਮਨ 'ਚ ਸ਼ੱਕ ਰਹੂਗਾ।
ਜੀ ਜੀ
ਜਾਂਚ ਕਰਾ ਕੇ ਫਰੀ ਕਰ ਦਿਓ ਉਹਨੂੰ।
ਮਤਲਬ ਇਹ ਸਰਕਾਰ ਵਾਸਤੇ ਵੀ ਚੰਗਾ ਹੈ, ਜੇ ਸਰਕਾਰ ਸਾਫ਼ ਸੁਥਰੀ ਹੈ ਤਾਂ ਉਹਨੂੰ ਜਾਂਚ ਕਰਾਉਣ 'ਚ ਕੀ
ਕਲੀਅਰ ਕਰ ਦਿਓ, ਕਿੱਡਾ ਕੁ ਕੰਮ ਹੈ ਯਾਰ। ਤੁਸੀਂ 10 ਦਿਨਾਂ 'ਚ ਜਾਂਚ ਹੋ ਜਾਣੀ, ਬੰਦੇ ਤੁਹਾਡੇ ਫੜੇ ਹੋਏ ਆ।
ਜੀ।
ਜੁਡੀਸ਼ੀਅਲ ਜਿਹੜਾ ਤੁਹਾਡਾ ਆਈਓ ਆ, ਉਹ ਉਸ ਜੁਡੀਸ਼ੀਅਲ ਦੇ ਪ੍ਰਤੀ ਜਵਾਬਦੇਹ ਹੋਵੇ, ਉਹਦੇ ਥੱਲੇ ਹੋਵੇ, ਨਾ ਕਿ ਐਸਐਸਪੀ ਦੇ ਪ੍ਰਤੀ।
ਅੱਛਾ ਜੀ।
2 ਮਿੰਟ 'ਚ ਗੱਲ ਕਲੀਅਰ ਹੋ ਜੂਗੀ।
ਅੱਛਾ ਮਾਨ ਸਾਹਿਬ, ਤੁਸੀਂ ਵੀ ਪੰਜਾਬ ਦੇ ਮੁੱਦਿਆਂ ਤੇ ਬੜੀ ਬੇਬਾਕੀ ਨਾਲ ਆਪਦੇ ਵਿਚਾਰ ਰੱਖਦੇ ਹੋ, ਬੜੇ ਬੇਬਾਕੀ ਨਾਲ ਪੰਜਾਬ ਦੇ ਮੁੱਦਿਆਂ ਤੇ ਖੜਦੇ ਹੋ। ਪੰਜਾਬ ਦਾ ਕਈ ਵਾਰ ਤੁਸੀਂ ਆਪਦਾ ਕੈਰੀਅਰ ਵੀ ਦਾਅ ਤੇ ਲਾਇਆ ਇਸ ਤੇ ਜਿਹੜੇ ਸਰਪੰਚ ਸਾਹਿਬ ਸੀ ਇਹ ਵੀ ਬੜੇ ਬੇਬਾਕੀ ਨਾਲ
ਸਾਡੇ ਆਉਂਦੇ ਰਹੇ, ਬਹੁਤ ਵਾਰ ਆਏ ਸਾਡੇ, ਜਿੰਨੇ ਅਸੀਂ ਪਾਣੀ ਲੈ ਕੇ, ਵਹਿਣ ਨੂੰ ਲੈ ਕੇ, ਆ ਪੀਸੀਏ ਨੂੰ ਲੈ ਕੇ, ਜਿਹੜੀ ਪੁਲਿਸ ਕੰਪਲੇਂਟ ਅਥਾਰਟੀ, ਸਾਰਿਆਂ ਚ ਆਇਆ ਸੁਖਵਿੰਦਰ, ਹਰ ਥਾਂ ਤੇ ਆਇਆ।
ਤੇ ਕਿਤੇ ਨਾ ਕਿਤੇ ਵੀ ਇਹ ਜੇ ਕੋਈ ਬੰਦਾ ਆਜ਼ਾਦੀ ਨਾਲ ਆਪਦੇ ਵਿਚਾਰ ਪ੍ਰਗਟਾਉਂਦਾ ਹੈ ਕਿ ਹਰੇਕ ਬੰਦੇ ਨੂੰ ਇਸ ਤਰ੍ਹਾਂ ਦਾ ਖਦਸ਼ਾ ਕੱਲ੍ਹ ਨੂੰ ਕਿ ਕਿਸੇ ਦੀ ਵੀ ਜਾਨ ਨੂੰ ਖਤਰਾ ਹੋ ਸਕਦਾ ਜੀ।
ਇਹ ਮੁੱਖ ਮੰਤਰੀ ਦੱਸੂਗਾ, ਜਦੋਂ ਆਂਦਾ ਹੁੰਦਾ ਸੀ ਡਲਾ ਤੋਂ ਡਲਾ ਹੁੰਦਾ ਹੈ, ਕਿਉਂ ਕਹਿਣਾ ਪਿਆ ਸੀ ਇਹਨੂੰ ਕਿ ਆਜ਼ਾਦ ਜਿਹੜੇ ਖਿਆਲ ਨੇ ਉਹ ਸੁਣੇ ਨਹੀਂ ਜਾਂਦੇ।
ਜੀ ਜੀ ਜੀ।
ਆਹੀ ਗੱਲ ਸੀ, ਆਹੀ ਰੌਲਾ ਪਾ ਕੇ ਆਏ ਨੇ ਇਹ।
ਬਿਲਕੁਲ। ਜੀ।
ਇੱਕ ਇਹਨਾਂ ਦੇ ਕਨਵੀਨਰ ਨੇ ਬੁੱਕ ਲਿਖੀ ਹੋਈ ਹੈ ਸਵਰਾਜ, ਉਹਦੇ ਚ ਆਹੀ ਗੱਲ ਕਹੀ ਜਿਹੜੀ ਤੁਸੀਂ ਕਹਿ ਰਹੇ ਸੀਗੇ, ਪਾਵਰਾਂ ਥੱਲੇ ਤੱਕ ਡਿਸਟ੍ਰੀਬਿਊਟ ਹੋਣ, ਸੈਂਟਰਲਾਈਜ਼ ਨਾ ਹੋਣ।
ਜੀ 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 ਜੀ
ਆਹ ਬੰਦੇ ਉਹ ਬੈਠੇ ਨੇ ਜਿਨ੍ਹਾਂ ਦੀ ਇੱਥੇ ਜੋ ਨਗਰ ਨੂੰ ਚਲਾਉਣਾ ਚਾਹੁੰਦੇ ਨੇ ਜਾਂ ਜਿਨ੍ਹਾਂ ਨੇ ਚਲਾਇਆ, ਔਰ ਇੱਕ ਮੁੰਡਾ ਜਿਹੜਾ ਹਰ ਜਗ੍ਹਾ ਹਿੱਸਾ ਲੈ ਰਿਹਾ ਸੀ, ਜਿਹਨੂੰ ਸ਼ਰੇਆਮ ਇੱਕ ਐਮਐਲਏ ਧਮਕੀ ਦੇ ਰਿਹਾ ਸੀ, ਕਿ ਯਾਰ ਉਹਨਾਂ ਦੀ ਇੰਨੀ ਡਿਮਾਂਡ ਨਹੀਂ ਮੰਨੀ ਜਾਊਗੀ?
ਜੀ।
ਆਖਰੀ ਮੰਗ ਉਸ ਵਿਚਾਰੇ ਨਾਲ ਜੋੜ ਕੇ ਤਾਂ ਕਹਿੰਦੇ ਹੁੰਦੇ ਰੱਬ ਸੁਣ ਲੈਂਦਾ ਹੈ। ਇਹ ਉਦੋਂ ਵੀ ਵੱਡੇ ਹੋ ਗਏ। ਇਹ ਉਹੀ ਸਰਕਾਰ ਹੈ ਜੋ ਕਹਿੰਦੀ ਸੀ ਇਨਕਲਾਬ ਦਾ ਮਤਲਬ ਕੀ ਹੈ ਯਾਰ? ਇਨਕਲਾਬ ਦਾ ਜ਼ਿੰਦਾਬਾਦ ਦੇ ਮਾੜਾ ਜਿਹਾ ਮਤਲਬ ਦੱਸ ਦੇਣਗੇ? ਔਰ ਜਿਹਦੀ ਪੱਗ ਬੰਨ੍ਹਦੇ ਆ ਭਗਤ ਸਿੰਘ, ਉਹਦੀ ਧਾਰਨਾ ਦੱਸ ਦੇਣਗੇ ਕੀ ਸੀਗੀ?
ਗੱਲ ਤਾਂ ਇਨਸਾਫ ਦੀ ਹੈ ਨਾ। ਲਾਅ ਐਂਡ ਆਰਡਰ ਸਭ ਤੋਂ ਉੱਪਰ ਹੁੰਦਾ ਹੈ, ਕਿਉਂਕਿ ਜਾਨ ਮਾਲ ਦੀ ਰੱਖਿਆ ਦੀ ਗੱਲ ਹੈ। ਜਾਨ ਮਾਲ ਦਾ ਤਾਂ ਇਹ ਹਾਲ ਹੈ ਆ, ਅਸੀਂ ਜਦੋਂ ਬੱਚੇ ਕੋਲੇ ਗਏ ਉਹ ਹਰਵੀਰ ਵਾਲੇ ਕਰਕੇ, ਤੇ ਮੈਂ ਉੱਥੋਂ ਦੇ ADC ਨੂੰ ਤੇ ਇੱਕ ਵੱਡਾ ਆਫੀਸਰ ਸੀ ਇਹਨਾਂ ਦਾ ਪੁਲਿਸ ਦਾ, ਜਦੋਂ ਮੈਮੋਰੰਡਮ ਦਿੱਤਾ, ਮੈਂ ਕਿਹਾ ਇਹ ਤੁਹਾਡੀ ਨਲਾਇਕੀ ਕਰਕੇ ਹੈ। ਪਤਾ ਕਿਉਂ? ਕਿਉਂਕਿ ਉਹ ਜਿਹੜੇ ਬੰਦੇ ਨੇ ਘਟਨਾ ਨੂੰ ਅੰਜਾਮ ਦਿੱਤਾ ਸੀ, ਉਹ ਬੰਦਾ ਪਹਿਲਾਂ ਵੀ ਰੇਪ ਦੀ ਕੇਸ 'ਚ 7 ਸਾਲ ਕੈਦ ਭੁਗਤ ਕੇ ਆਇਆ ਸੀ, ਤੇ ਤੁਸੀਂ ਇਹਦੀ ਵੈਰੀਫਿਕੇਸ਼ਨ ਓਰੀਜਨਲ ਡਾਕੂਮੈਂਟ ਦੀ ਕਿਉਂ ਨਹੀਂ ਕੀਤੀ? ਹੁਣ ਮੈਨੂੰ ਇਹਨਾਂ ਦੇ ਮੈਸੇਜ ਆਏ, ਆਂਦੇ ਜੀ ਹੁਸ਼ਿਆਰਪੁਰ ਡਿਸਟ੍ਰਿਕਟ 'ਚ ਸ਼ੁਰੂ ਹੋ ਗਈ ਹੈ। ਕੀ ਬਾਕੀ ਡਿਸਟ੍ਰਿਕਟਾਂ 'ਚ ਰਹਿੰਦੇ ਨਹੀਂਗੇ? ਕਿੰਨੀਆਂ ਘਟਨਾਵਾਂ ਹੋ ਗਈਆਂ ਪਿੱਛੇ ਜੇ। ਮਤਲਬ ਮੈਨੂੰ ਸਮਝ ਨਹੀਂ ਆਉਂਦੀ ਇਹਨਾਂ ਦੇ ਆਫੀਸਰ ਬੈਠੇ ਕਾਹਦੇ ਲਈ ਨੇ? ਹੋਮ ਮਿਨਿਸਟਰ ਖੁਦ ਹੈ ਮੁੱਖ ਮੰਤਰੀ, ਕੀ ਉਹਨੂੰ ਦੀਂਹਦਾ ਨਹੀਂ ਹੈ ਜੋ ਕੁਝ ਹੋ ਰਿਹਾ ਹੈ? ਹਰ ਮੰਡੀ ਦੇ ਵਿੱਚ ਵਿਚਾਰੇ ਬੰਦੇ ਵਿਕਟਮ ਨੇ ਜੋ ਫਿਰੌਤੀਆਂ ਦੇ ਰਹੇ ਨੇ, ਹਰ ਜਗ੍ਹਾ ਨਸ਼ਾ ਵਿਕ ਰਿਹਾ। ਅੱਗੇ ਜੀ ਨਸ਼ਾ ਤਾਂ ਹਟਾਤਾ। ਆ ਕੌਣ ਹੈ ਮੁੰਡਾ ਉਹ ਜਿਹਨੇ ਮਾਰਿਆ? ਖੁਦ ਨਸ਼ੇ ਵਾਲਾ ਸੀ।
ਹਾਂ, ਇਹੀ ਇਲਜ਼ਾਮ ਹੈ ਕਿ ਨਸ਼ਾ ਉਹ ਕਰਦਾ ਸੀ।
ਤੇ ਇਲਜ਼ਾਮ ਨਹੀਂ, ਪਿੰਡਾਂ ਵਾਲਿਆਂ ਨੂੰ ਪਤਾ ਹੁੰਦਾ, ਇਹਨਾਂ ਦੇ ਵਿੱਚ ਰਹਿੰਦਾ।
ਜੀ ਜੀ ਜੀ
ਉਹਦਾ ਇਲਾਜ ਵੀ ਕਰਾਇਆ ਬੰਦੇ ਨੇ ਬਾਈ, ਕੋਠੇ ਤੋਂ ਡਿੱਗ ਪਿਆ, ਚੰਡੀਗੜ੍ਹ ਲੈ ਕੇ।
ਇਹਨੇ ਇਲਾਜ ਕਰਾਇਆ, ਇਹਦੇ ਨਾਲ ਉਹ ਬੈਠਾ, ਇਹਦੇ ਨਾਲ ਹੱਥ ਮਿਲਾਇਆ ਆ ਕੇ।
ਜੀ, ਜੀ।
ਸਡਨਲੀ ਉਹਦਾ ਦਿਮਾਗ ਹਿੱਲ ਗਿਆ, ਚਲੋ ਮੰਨ ਲਓ ਹਿੱਲ ਗਿਆ, ਪਿਸਤੌਲ ਕਿਹਨੇ ਦਿੱਤਾ? ਔਰ ਇੱਥੇ ਗੋਲੀ ਮਾਰੀ, ਇੱਥੇ ਹੀ ਮਾਰੀ ਨਾ, ਕੰਨ ਕੋਲੇ ਮਾਰੀ ਕਿ ਬਚੇ ਨਾ। ਉਦੋਂ ਇਹਦੇ ਚ ਸਮਝ ਕਿੱਥੋਂ ਆ ਗਈ ਇਹ?
ਮਤਲਬ ਪੂਰਾ ਪਲਾਨਡ ਕੰਮ ਹੈ।
ਮੈਂ ਕਿਹਾ 101% ਮੈਂ ਬੰਬੇ ਰਿਹਾ, ਹੁਣ ਤਾਂ ਇੱਥੇ ਵੀ ਉਹ ਕਹਿੰਦੇ ਹੁੰਦੇ ਗਈ ਗੁਜ਼ਰੀ ਕਰਤੂਤ ਸ਼ੁਰੂ ਹੋ ਗਈ ਹੈ। ਜਦੋਂ ਤੁਸੀਂ ਕਿਸੇ ਨੂੰ ਕਹਿੰਦੇ ਨਾ, ਸੁਪਾਰੀ ਕਹਿੰਦੇ ਹੁੰਦੇ ਸੀ ਉੱਥੇ ਕਿ ਕਿਸੇ ਵੀ ਬੰਦੇ ਨੂੰ ਕਹਿਣਾ ਆ ਫੜ ਇੰਨੇ ਪੈਸੇ ਤੇ ਬੰਦਾ ਮਾਰ ਦੇ, ਤੇਰੇ ਪਰਿਵਾਰ ਨੂੰ ਸਾਂਭ ਲਾਂਗੇ, ਤੈਨੂੰ ਵੀ ਬਚਾ ਲਾਂਗੇ, ਔਰ ਤੇਰੀ ਕਿਹੜਾ ਕੋਈ ਦੁਸ਼ਮਣੀ, ਤੈਨੂੰ ਅਸੀਂ ਕੱਢ ਲਾਂਗੇ, ਪਰਿਵਾਰ ਵੀ ਸੌਖਾ ਹੋ ਜਾਂਦਾ।
ਜੀ ਜੀ
ਇਹ ਸੁਪਾਰੀਆਂ ਨੇ ਜੋ ਸ਼ਰੇਆਮ ਦਿੱਤੀਆਂ ਜਾ ਰਹੀਆਂ, ਔਰ ਇਹ ਸੁਪਾਰੀ ਇਹਨਾਂ ਦੀ ਹੋ ਸਕਦੀ, ਮੇਰੀ ਹੋ ਸਕਦੀ, ਤੁਹਾਡੀ ਹੋ ਸਕਦੀ, ਜੇ ਲਾਅ ਐਂਡ ਆਰਡਰ ਸੁਸਤ ਹੋ ਜੇ।
ਮਾਨ ਸਾਹਿਬ, ਅੱਗੇ ਪੰਜਾਬ ਵਿੱਚ ਯੂਪੀ ਤੇ ਬਿਹਾਰ ਦੀਆਂ ਧਾਰਨਾ ਦਿੱਤੀਆਂ ਨੇ ਵੀ ਬਿਹਾਰ 'ਚ ਜੰਗਲ ਹਾਂਜੀ।
ਆਪਾਂ ਹੁਣ ਉਧਰ ਆ ਗਏ। ਮਤਲਬ ਉਹ ਤਾਂ ਸਹੀ ਪਾਸੇ ਨੂੰ ਤੁਰ ਪਏ ਤੇ ਅਸੀਂ ਇੱਧਰ ਆ ਗਏ। ਮੈਨੂੰ ਇਹ ਦੱਸਣਗੇ, ਜਿਹੜੇ ਆ ਲਈ ਫਿਰਦੇ ਨੇ ਹੂਟਰਾਂ ਵਾਲੀਆਂ ਗੱਡੀਆਂ, ਕਿਸੇ ਵੀ ਪਾਰਟੀ ਦੇ ਹੋਣ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਗੱਡੀਆਂ ਲੈ ਕੇ ਤੁਰਦਿਆਂ ਨੂੰ? ਇੱਕ ਨੰਬਰ ਦਾ ਸਟੇਟ ਸਭ ਤੋਂ ਮਗਰਲੇ ਨੰਬਰ ਤੇ ਪਹੁੰਚ ਗਿਆ, ਇਹਨਾਂ ਦੀਆਂ ਕਰਤੂਤਾਂ ਕਰਕੇ ਪਹੁੰਚਿਆ ਆ। ਹੁਣ ਤਾਂ ਉਹ ਤਾਂ ਚਲੋ ਪਾਰਟੀ ਇਹਨਾਂ ਦੀ ਚ ਨਹੀਂ ਗਏ ਹਕੂਮਤ ਵਾਲੀ, 20 ਗੱਡੀਆਂ ਜਾਂਦੀਆਂ ਇਹਨਾਂ ਨਾਲ। ਯਾਰ ਤੈਨੂੰ ਤਾਂ ਮੈਨੂੰ ਨਹੀਂ ਖਤਰਾ?
ਜੀ ਬਿਲਕੁਲ।
ਤੇ ਜੇ ਅਸੀਂ ਆਪਦੀ ਮਰਜ਼ੀ ਨਾਲ ਕਰ ਰਹੇ ਹਾਂ ਨਾ, ਇਹ ਆਪਦੀ ਮਰਜ਼ੀ ਨਾਲ ਲੀਡਰ ਬਣੇ ਨੇ, ਮਰਦੇ ਤਾਂ ਮਰੋ ਫਿਰ।
80,000 ਪੁਲਿਸ ਨਫਰੀ, 70% ਸਲੂਟ ਮਾਰਨ ਤੇ।
ਮਤਲਬ ਜਿਵੇਂ ਮਾਨ ਸਾਹਿਬ ਕਹਿੰਦੇ ਵੀ ਜੇ ਤੁਹਾਨੂੰ ਖਤਰੇ ਵਾਲਾ ਕੰਮ ਕਰਦਾ, ਨਾ ਚੱਲ ਕਰੋ ਇਹ ਕੰਮ।
ਇਹੀ ਆਂਦਾ ਹੁੰਦਾ ਸੀ ਨਾ।
ਬਿਲਕੁਲ, ਬਿਲਕੁਲ।
ਹੁਣ ਉਹਨੂੰ ਪੁੱਛੋ, ਆ ਐਂਬੂਲੈਂਸ, ਫਾਇਰ ਬ੍ਰਿਗੇਡ, ਉਹ ਉੱਥੋਂ ਲੈ ਕੇ ਉੱਥੋਂ ਤੱਕ ਗੱਡੀਆਂ ਦੀ ਲਾਈਨ ਲੱਗੀ ਹੁੰਦੀ। ਬਾਦਲਾਂ ਦੀਆਂ ਗੱਡੀਆਂ ਇਹੀ ਗਿਣਦਾ ਸੀ, ਹੁਣ ਆਪਦੇ ਨਾਲ ਲਾਈ ਫਿਰਦਾ ਹੈ।
ਉਹ ਗੱਲ ਹੋ ਗਈ, ਜਿਹੜਾ ਬੰਦਾ ਕਹਿੰਦਾ ਸੀ ਮੈਂ ਸਿਕਿਉਰਿਟੀ ਨਹੀਂ ਲੈਣਾ, ਸਾਰਿਆਂ ਨਾਲੋਂ ਵੱਧ ਸਿਕਿਉਰਿਟੀ ਉਹ ਬੰਦੇ ਕੋਲੇ ਆ।
ਉਹੀ ਲਈ ਫਿਰਦਾ ਹੈ।
ਇਹ ਕਿੱਥੇ ਲਿਖਿਆ ਗਿਆ?
ਹੁਣ ਪਤਾ ਕੀ ਹੈ?
ਉਹ ਕਹਿੰਦਾ ਸੀ ਮੈਂ ਸਿਕਿਉਰਿਟੀ ਨਹੀਂ ਲੈਂਦਾ, ਉਹਦੇ ਕੋਲੇ ਸਾਰਿਆਂ ਨਾਲੋਂ ਵੱਧ ਸਿਕਿਉਰਿਟੀ ਆ।
ਇਹਨੂੰ ਮੈਂ ਕੀ ਪਤਾ ਕੀ ਕਹਿ ਰਿਹਾ, ਇਹਨਾਂ ਨੂੰ ਆਹੀ ਕਹਿ ਰਿਹਾ ਕਿ ਹੁਣ ਅਸੀਂ ਤਕੜੇ ਹੋ ਕੇ ਇਹਨਾਂ ਨੂੰ ਤਾਂ ਹਰਾ ਦਿਆਂਗੇ। ਉੱਥੇ ਨਾ ਇੱਕ ਮੁੰਡਾ ਸੀ ਸ਼ੇਰੋ, ਇੱਕ ਸਰਪੰਚ ਮਰਿਆ ਸੀ ਫਿਰੋਜ਼ਪੁਰ ਕੋਲੇ, ਜਸ਼ਨਪ੍ਰੀਤ।
ਜੀ ਜੀ।
ਉਹਨੇ ਨਾਂ ਲਿਆ ਸੀ ਇੱਕ ਸਾਬਕਾ ਮੰਤਰੀ ਦਾ ਤੇ ਐਮਐਲਏ ਜਿਹੜਾ ਇਹਨਾਂ ਦਾ ਹੀ ਸੀ, ਝਾੜੂ ਵਾਲਿਆਂ ਦਾ।
ਐਮਐਲਏ ਦਾ ਨਾਮ ਲਿਆ ਸੀ, ਹਾਂਜੀ।
ਕੀ ਉਹਦਾ ਨਾਂ? ਸਰਾਰੀ।
ਸਰਾਰੀ।
ਉਹ ਗੋਲੀ ਮਾਰ ਕੇ ਮਰ ਗਿਆ ਸੀ ਕਿਉਂਕਿ ਉਹਨੂੰ ਰਿਸ਼ਵਤ ਲਈ ਆਂਦੇ ਸੀ।
ਜੀ।
ਤੇ ਮੈਂ ਉੱਥੇ ਗਿਆ, ਉੱਥੇ ਨਾ ਬਹੁਤ ਸਾਰੇ ਕਾਂਗਰਸੀ ਇਕੱਠੇ।
ਜੀ।
ਝਾੜੂ ਵਾਲਿਆਂ ਨੂੰ ਵੜਨ ਨਹੀਂ ਦੇਣਾ। ਮੈਂ ਬੋਲਣਾ ਸੀ ਮਗਰੋਂ, ਮੈਂ ਗੱਲ ਸੁਣੋ ਓਏ, ਪਿਛਲੀ ਵਾਰੀ ਆਪਾਂ ਕਾਂਗਰਸੀ ਨਹੀਂ ਵੜਨ ਦਿੱਤੇ।
ਜੀ।
ਉਦੋਂ ਪਹਿਲਾਂ ਆਪਾਂ ਅਕਾਲੀ ਨਹੀਂ ਵੜਨ ਦਿੱਤੇ, ਹੁਣ ਆਪਾਂ ਇਹਨੂੰ ਨਹੀਂ ਵੜਨ ਦੇਵਾਂਗੇ ਤੇ ਆਪਾਂ ਖੱਟਿਆ ਕੀ? ਸਾਡਾ ਤਾਂ ਸਿਰ ਉਵੇਂ ਹੀ ਆ ਤੇ ਛਿੱਤਰ ਬਦਲਦਾ ਰਹਿੰਦਾ ਹੈ। ਸਾਨੂੰ ਕਿਸੇ ਗੱਲ ਤੇ ਤਾਂ ਆਉਣਾ ਪਊ।
ਜੀ।
ਜਦੋਂ ਇਹ ਇਨਕਲਾਬ ਕਹਿਣ, ਜਦੋਂ ਇਹ ਕੈਲੀਫੋਰਨੀਆ ਕਹਿਣ, ਕੀ ਉਦੋਂ ਅਸੀਂ ਲਿਖ ਕੇ ਲਵਾਂਗੇ ਇਹਨਾਂ ਤੋਂ? ਦੱਸ ਕਿਵੇਂ?
ਜੀ।
ਕੀ ਆਹੀ ਕੇਜਰੀਵਾਲ ਨਹੀਂ ਆਂਦਾ ਸੀ 20,000 ਕਰੋੜ ਰੇਤ ਚ ਕਰਪਸ਼ਨ ਹੈ?
ਜੀ।
ਹੁਣ ਉਹ ਕਿੱਧਰ ਜਾ ਰਹੀ ਹੈ? ਹੁਣ ਨਹੀਂ ਬੋਲ ਰਿਹਾ। ਰੈਵਨਿਊ ਤਾਂ ਵਧਿਆ ਨਹੀਂ, 288 ਕਰੋੜ ਇਹਨਾਂ ਦੀ ਜੇਬ 'ਚ।
ਜੀ।
ਜਿਹੜੀ ਪਹਿਲਾਂ ਕਾਂਗਰਸੀਆਂ ਦੀ ਜੇਬ 'ਚ ਸੀ, ਉਦੋਂ ਪਹਿਲਾਂ ਅਕਾਲੀ ਤੇ ਬੀਜੇਪੀ ਦੀ ਜੇਬ 'ਚ ਸੀ। ਆਹੀ ਲਾਅ ਐਂਡ ਆਰਡਰ ਦਾ ਮਸਲਾ, ਐਂ ਹੀ ਗੱਡੀਆਂ ਦੀ ਟੂੰ ਟੂੰ ਟੂੰ। ਪਹਿਲਾਂ ਇਦੋਂ ਉਹ ਚੰਨੀ ਨਾਲ ਤੇ ਉਦੋਂ ਪਹਿਲਾਂ ਉਹ ਕੀ ਸੀ ਉਹਦਾ ਨਾਮ, ਅਮਰਿੰਦਰ ਨਾਲ, ਤੇ ਉਦੋਂ ਪਹਿਲਾਂ ਬਾਦਲਾਂ ਨਾਲ।
ਅੱਛਾ।
ਆਪਾਂ ਨੂੰ ਸ਼ੇਰੋ ਇੱਕੋ ਚੀਜ਼ ਕਰਨੀ ਪੈਣੀ ਹੈ, ਇੱਕੋ ਚੀਜ਼। ਜਿਵੇਂ ਮੈਂ ਹੁਣੇ ਗੱਲ ਕੀਤੀ ਕਿ ਆਪਾਂ ਮੰਗ ਕੀ ਰਹੇ ਹਾਂ। ਜੇ ਕੋਈ ਬੰਦਾ ਇੱਥੇ ਆ ਜੇ ਤਾਂ ਆਪਾਂ ਮੰਗ ਰਹੇ ਹਾਂ ਜੁਡੀਸ਼ੀਅਲ ਇਨਕੁਆਰੀ।
ਇਹ ਤਾਂ ਜਦੋਂ ਐਮਪੀ ਜਿਤਾਇਆ ਨਾ ਇੱਥੋਂ ਸੰਗਰੂਰ ਤੋਂ, ਉਦੋਂ ਇਹ ਕਹਿੰਦਾ ਸੀ ਕਿ ਮੈਂ ਸ਼ਹਿਰੇ 'ਚ ਰਹੂੰ, ਇੱਥੇ ਆ ਕੇ ਵੜਿਆ ਨਹੀਂ ਉਹ ਤੇ ਕਦੇ।
ਕਲੀਅਰ ਹੋ ਗਈ ਨਾ ਗੱਲ? ਹੁਣ ਮੈਂ ਤੈਨੂੰ ਦੱਸਾਂ ਇਹਦਾ ਇਲਾਜ।
ਉਹਨੇ ਤਾਂ ਕੀ ਬਣਨਾ, ਉਹ ਐਮਐਲਏ ਵੀ ਨਹੀਂ ਵੜਿਆ ਕਿ ਇੱਥੇ।
ਹੁਣ ਮੈਂ ਤੈਨੂੰ ਇਹਦਾ ਇਲਾਜ ਦੱਸਾਂ।
ਆਹ ਸਾਡੀ ਮੇਨ ਸੜਕ ਦਾ ਹਾਲ ਦੇਖ ਲਓ।
ਸ਼ੇਰਾ, ਹੁਣ ਮੈਂ ਤੈਨੂੰ ਇਹਦਾ ਇਲਾਜ ਦੱਸਾਂ। ਇਹਦਾ ਇਲਾਜ ਪਤਾ ਕੀ ਹੈ? ਤੈਨੂੰ ਪਤਾ ਇਹਦਾ ਇਲਾਜ ਕੀ ਹੈ? ਦੱਸ ਮੈਨੂੰ, ਕੀ ਹੈ ਇਹਦਾ ਇਲਾਜ?
ਇਹਦਾ ਹੀ ਸਾਨੂੰ ਕੋਈ ਪਤਾ ਨਹੀਂ, ਇਹ ਤੋਂ ਬਾਅਦ ਇਹਨਾਂ ਦੇ ਲਾਪੜੇ ਹੀ ਪੈਣ।
ਓ ਯਾਰ, ਇਹਦੇ ਤਾਂ ਪੈ ਜਾਣਗੇ, ਜਿਹੜਾ ਅਗਲਾ ਆ ਗਿਆ ਉਹੀ ਕਰਤੂਤ ਉਹ ਕਰੂਗਾ ਫੇਰ।
ਇਹਨਾਂ ਦੇ ਪਿੱਛੇ ਕੌਣ ਖੜਾ?
ਇਹ ਨਹੀਂ, ਨਹੀਂ, ਪਿੱਛੇ ਨਹੀਂ। ਆਪਾਂ ਨੂੰ ਜੇ ਕੋਈ ਬੱਚਾ ਹੈ, ਉਹ ਰੋਂਦਾ ਤਾਂ ਮਾਂ ਦੁੱਧ ਪਿਆਉਂਦੀ ਹੈ।
ਜੀ। ਜੀ, ਜੀ।
ਆਪਾਂ ਜਦੋਂ ਕੋਈ ਗੱਲ ਹੀ ਨਹੀਂ ਕਰਾਂਗੇ, ਜਿੰਦਾਬਾਦ, ਇਹਨੂੰ ਕੁੱਟਤਾ, ਉਹਨੂੰ ਪਾਤੀ, ਤੇ ਫਿਰ ਆਹੀ ਹੋਊਗਾ।
ਜੜ ਫੜੋ ਗੱਲ ਦੀ।
ਆਹ ਗੱਲ ਹੈ ਆਪਾਂ ਨੂੰ, ਜਿਵੇਂ ਕਿ ਹੁਣ ਮੈਂ ਮੰਨ ਲਓ ਜੇ ਬਣਿਆ ਹੁੰਦਾ ਸ਼ੇਰਾ ਆਪਣਾ PCA ਹੈ, ਪੁਲਿਸ ਕੰਪਲੇਂਟ ਅਥਾਰਟੀ, ਜਿਹਦੇ ਲਈ ਅਸੀਂ ਤਪੇ ਵੀ ਕਿਹਾ ਸੀ ਕਿ ਜੇ ਪੁਲਿਸ ਧੱਕਾ ਕਰੇ ਤਾਂ ਫੇਰ ਕਿਹਦੇ ਕੋਲੇ ਕੰਪਲੇਂਟ ਕਰੀਏ?
ਜੀ। ਜੀ। ਜੀ।
ਪੁਲਿਸ ਵਾਲਾ ਮੁੱਖ ਮੰਤਰੀ ਲਈ ਤਾਂ ਜਵਾਬਦੇਹ ਆ ਸ਼ੇਰਾ, ਲੋਕਾਂ ਲਈ ਨਹੀਂਗਾ।
ਜੀ।
ਇਹ ਪੁਲਿਸ ਕੰਪਲੇਂਟ ਅਥਾਰਟੀ 2007 ਚ ਬਣਾਈ ਸੀ। ਇੰਨਾ ਹੀ ਸਰਕਾਰਾਂ ਨੇ ਅਮੈਂਡਮੈਂਟ ਕਰ ਕਰ, ਉਹਨਾਂ ਸੋਧਾਂ ਕਰ ਕਰ ਸੱਤਿਆਨਾਸ਼ ਕਰਤਾ। ਜਦੋਂ ਅਸੀਂ ਵੋਟ ਪਾਉਣੀ ਹੈ ਨਾ ਸ਼ੇਰਾ, ਉਦੋਂ ਅਸੀਂ ਪੁੱਛਣਾ ਹੈ ਕਿ ਜਿਹੜੀ 80,000 ਨਫਰੀ ਹੈ ਪੁਲਿਸ ਦੀ, ਇਹ ਦੱਸੋ ਕਿ ਇਹ ਲੋਕਾਂ ਪ੍ਰਤੀ ਜਵਾਬਦੇਹ ਹੋਊਗੀ ਕਿ ਨਹੀਂ?
ਜੀ। ਜੀ।
ਹੁਣ ਇਹਨਾਂ ਦੇ ਨਸ਼ਾ ਵਿਕਦਾ ਤੁਹਾਡੇ? ਵਿਕਦਾ ਨਾ? ਕੀ ਥਾਣੇਦਾਰ ਨੂੰ ਨਹੀਂ ਪਤਾ? ਥਾਣੇਦਾਰ ਤੇ ਐਸਐਸਪੀ ਜ਼ਿੰਮੇਦਾਰ ਬਣਾਓ।
ਜੀ।
ਉਹਨਾਂ ਨੂੰ ਇੱਕ ਵਾਰੀ ਵਾਰਨਿੰਗ ਜਾਵੇ ਕਿ ਤੇਰੇ ਇਲਾਕੇ 'ਚ ਵਿਕ ਰਿਹਾ ਭਰਾਵਾ, ਅਗਲੀ ਵਾਰੀ ਜੇ ਨਾ ਹਟੇ ਉਹਨੂੰ ਸਸਪੈਂਡ ਕਰੋ।
ਜੀ।
ਜੇ ਉਹ ਤਨਖਾਹ ਲੈ ਰਿਹਾ ਹੈ, ਇੱਕ ਕੁਰਸੀ ਤੇ ਬੈਠਾ ਹੈ, ਉਹਨੂੰ ਜਵਾਬਦੇਹ ਨਹੀਂ ਬਣਾਵਾਂਗੇ। ਆਪਾਂ ਕਿਸੇ ਨੂੰ ਡਰਾਈਵਰ ਲਈ ਟਰੈਕਟਰ ਫੜਾ ਦਈਏ, ਇੱਕ ਥਾਂ ਵੱਜ ਜੇ, ਆਪਾਂ ਕਹਿੰਦੇ ਨਾ ਬੰਦਾ ਬਣੀ ਓਏ, ਦੂਜੀ ਵਾਰ ਮਾਰੇ, ਅਸੀਂ ਕਹਿੰਦੇ ਚੱਲ ਇੱਥੋਂ। ਤੇ ਆਹ ਕਿਹੜੇ ਭਾਏ ਨੇ ਐਸਪੀ ਹੋਣ, ਮੁੱਖ ਮੰਤਰੀ ਹੋਣ, ਇਹ ਸਾਡੇ ਟੈਕਸ ਦੀ ਤਨਖਾਹ ਦਾ ਪੈਸਾ ਹੈ। ਮਾਲਕ ਆ ਆਪਾਂ ਤੇ ਮਾਲਕ ਪੁੱਛ ਨਹੀਂ ਰਿਹਾ, ਉਹਨਾਂ ਨੂੰ ਸਲੂਟ ਮਾਰੀ ਜਾਂਦੇ ਆ। ਸਾਨੂੰ ਸਿਸਟਮ ਉਵੇਂ ਲਿਆਉਣਾ ਪਊਗਾ। ਜਦੋਂ ਆਪਾਂ ਸਿਸਟਮ ਨੂੰ ਉਵੇਂ ਲੈ ਆਂਦਾ, ਫਿਰ ਇਹ ਗੱਲ ਹਟੂਗੀ। ਨਹੀਂ ਤਾਂ ਤੁਸੀਂ ਭਲਾ ਆਪ ਬਣਾ ਲਓ, ਭਲਾ ਕਾਂਗਰਸੀ ਬਣਾ ਲਓ, ਭਲਾ ਬੀਜੇਪੀ, ਭਲਾ ਜੋ ਵੀ ਜਿੰਨੇ ਵੀ ਨੇ ਇਹ, ਔਰ ਬੰਦੇ ਪਿੱਛੇ ਨਾ ਜਾਇਓ ਜੀ, ਮੈਂ ਤੁਹਾਨੂੰ ਸੀਰੀਅਸਲੀ ਕਹਿ ਰਿਹਾ, ਭਲਾ ਮੈਂ ਹੋਵਾਂ। ਬੰਦੇ, ਹਾਂ, ਮੁੱਦਿਆਂ ਤੇ ਜਾਓ।
ਸਿਸਟਮ ਪਿੱਛੇ ਜਾਓ।
ਬੰਦਾ ਕੀ ਹੁੰਦਾ ਨਾ, ਆ ਸਦਾਮ ਹੁਸੈਨ ਤੇ ਗਦਾਫੀ ਸੀ ਉਹਨੇ ਲੀਬੀਆ ਤੇ ਇਰਾਕ ਕਮਾਲ ਦੇ ਦੇਸ਼ ਬਣਾਤੇ, ਬਾਅਦ ਚ ਬਰਬਾਦ ਵੀ ਕਰਤੇ।
ਜੀ।
ਉਹ ਨਹੀਂ, ਉਹਨਾਂ ਦੇ ਜਵਾਕ ਕਰਪਟ ਹੋ ਗਏ। ਸੋ ਬੰਦੇ ਤੇ ਨਾ ਜਾਓ। ਅੱਜ ਜਿੱਥੇ ਆਪਾਂ 25-25 ਲੱਖ ਦੇ ਕੇ ਜਾਂਦੇ ਆ ਨਾ, ਉਹ ਕਿਉਂ ਉੱਥੇ ਬੰਦਾ ਨਹੀਂ, ਉੱਥੇ ਨੀਤੀ ਪੁੱਛੀ ਜਾਂਦੀ ਹੈ।
ਕੈਨੇਡਾ ਅਮਰੀਕਾ ਜਾਂਦੇ ਆ ਜੀ।
ਤਿੰਨ ਤਿੰਨ ਵਾਰੀ ਟੀਵੀ ਤੇ ਬਹਿਸ ਹੁੰਦੀ ਹੈ, 35 ਮੁੱਦੇ ਨੇ, ਮੈਂ ਤੁਹਾਨੂੰ ਦੱਸ ਰਿਹਾ ਗਿਣ ਕੇ, 35 ਮੁੱਦਿਆਂ ਦੀ ਡਿਟੇਲ ਦਿੱਤੀ ਜਾਂਦੀ ਹੈ ਪੂਰਾ ਕਿ ਐ ਹੋਊਗਾ, ਐ ਹੋਊਗਾ, ਲਾਅ ਐਂਡ ਆਰਡਰ ਐ ਚੱਲੂਗਾ, ਲੋਕਾਂ ਪ੍ਰਤੀ ਜਵਾਬਦੇਹ ਕਿਵੇਂ ਹੋਊਗਾ। ਫੇਰ ਉਹ ਵੋਟ ਪਾਉਂਦੇ ਆ। ਤੇ ਸਾਡੇ ਚੁਟਕਲੇ ਸੁਣਾ ਕੇ ਮੁੱਖ ਮੰਤਰੀ ਬਣ ਜਾਂਦਾ ਹੈ।
ਸਿਸਟਮ ਨਹੀਂ ਆਪਣੇ।
ਸਾਡੇ ਕੀ ਚੱਲਿਆ? ਕਿੱਕਲੀ ਕਲੀਰ ਦੀ, ਆ ਫਲਾਨੀ ਵੀਰ ਦੀ, ਤੇ ਚਲੋ ਜੀ ਜਿੱਤ ਗਏ। ਐਂ ਹੀ ਹੁਣ ਹੋਣਾ ਹੈ। ਹੁਣ ਜਿਵੇਂ ਮੁੰਡਾ ਆਪਣੇ ਨੇ ਗੁੱਸਾ ਵਿਚਾਰੇ ਨੂੰ।
ਜੀ, ਜੀ।
ਹੁਣ ਇਹ ਕੀ ਕਹੂਗਾ, ਇਹਨਾਂ ਦੇ ਮਾਰੋ ਥੱਪੜ ਮਾਰ ਤੇ ਓਏ ਅਗਲਾ ਫੇਰ ਉਹ ਜਿੱਤ ਜੂ। ਮੈਂ ਤੁਹਾਨੂੰ ਦੱਸਿਆ ਨਾ, ਇੱਥੇ ਤਲਵੰਡੀ ਸਾਬੋ ਮੈਂ ਗਿਆ, ਮੈਨੂੰ ਇੱਕ ਬਾਬਾ ਆਂਦਾ, ਮੈਂ ਨਾ ਇਹਨਾਂ ਦੀ ਘੇਰ ਲਈ ਐਮਐਲਏ ਬਰਜਿੰਦਰ ਕੌਰ, ਤੇ ਮੈਂ ਉਹਨੂੰ ਪੁੱਛਿਆ ਕਿ 10,000 ਰੁਪਿਆ ਨਹੀਂ ਮਿਲਿਆ ਸਾਨੂੰ ਬੁੜੀਆਂ ਵਾਲਾ।
ਜੀ।
ਆਂਦਾ, ਮੈਂ ਕਿਹਾ ਬਾਬਾ ਤੂੰ ਗੱਲ ਤਾਂ ਸਹੀ ਪੁੱਛੀ, ਪਰ ਇਹ 3.5 ਸਾਲ ਪਹਿਲਾਂ ਪੁੱਛਣੀ ਸੀ, ਜਦੋਂ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਦੱਸ ਇਹ ਪੈਸਾ ਕਿੱਥੋਂ ਆਊਗਾ।
ਜੀ।
ਕਿੱਥੋਂ ਆਊਗਾ ਪੈਸਾ? ਤੁਸੀਂ ਤਾਂ ਤਨਖਾਹਾਂ ਦੇਣ ਨੂੰ ਪੈਸਾ ਹੈ ਨਹੀਂ, ਔਰ ਸਾਲ ਦਾ ਕਿੰਨਾ ਬਣਦਾ ਹੈ?
ਜੀ।
ਇਹਨਾਂ ਦੇ ਕਿਸੇ ਐਮਐਲਏ ਤੋਂ ਪੁੱਛ ਲਈਂ ਸ਼ੇਰਾ ਇੱਥੇ ਕਿ 10 ਸਾਲ ਦਾ ਕਿੰਨਾ ਬਣਦਾ ਹੈ।
ਜੀ।
ਦੱਸ ਜਾਣ ਤਾਂ ਮੈਨੂੰ ਕਹਿ ਦਿਓ ਜੇ।
ਆਪਾਂ ਨੂੰ ਇੰਨਾ ਕੁ ਜਾਗਰਤ ਹੋਣਾ ਪਊਗਾ, ਨਹੀਂ ਤਾਂ ਐਡੀ ਸਾਡੀ ਜੁਝਾਰੂ ਕੌਮ, ਐਡੀ ਸਾਡੀ ਮਿਹਨਤੀ ਕੌਮ ਤੇ ਬਾਹਰ ਭੱਜੀ ਜਾਂਦੀ ਹੈ।
ਸਹੀ ਗੱਲ ਹੈ ਜੀ।
ਉੱਥੇ ਜਾ ਕੇ ਕਾਮਯਾਬ, ਇੱਥੇ ਸਾਡਾ ਬੁਰਾ ਹਾਲ।
ਸੱਚੀ ਗੱਲ ਹੈ ਜੀ।
ਆ ਮੁੰਡੇ ਜਿਹੜੇ ਖੜੇ ਨੇ, ਕੀ ਇੱਥੇ ਰਹਿਣੇ ਨਹੀਂ ਚਾਹੀਦੇ?
ਬਿਲਕੁਲ ਰਹਿਣੇ ਚਾਹੀਦੇ।
ਕੀ ਸਾਡੀਆਂ ਪੰਜਾਬ ਦੀਆਂ ਨੌਕਰੀਆਂ ਇਹ ਪੰਜਾਬੀ ਨਾਲ ਨਹੀਂ ਜੁੜਨੀਆਂ ਚਾਹੀਦੀਆਂ? ਤੁਹਾਨੂੰ ਇੱਕ ਪਤਾ ਨਹੀਂ ਹੋਣਾ, ਹੁਣੇ ਜੇ ਨਾ ਇੱਕ ਆ ਜਿਹੜੇ ਬਿਜਲੀ ਬੋਰਡ 'ਚ ਜੇਈ ਹੁੰਦੇ ਨੇ, ਉਹ ਰੱਖੇ ਆ।
ਕਾਨੂੰਨ ਬਾਰੇ ਤੁਹਾਨੂੰ ਪਤਾ ਜੀ।
58 ਜਨਰਲ ਕੈਟਾਗਰੀ ਸੀ ਤੇ 35 ਹਰਿਆਣੇ ਦੇ ਆ ਉਹਦੇ ਚੋਂ। ਕੀ ਇਹਨਾਂ ਨੂੰ ਨਹੀਂ ਜੌਬ ਮਿਲਣੀ ਚਾਹੀਦੀ?
ਪੰਜਾਬੀ ਫਿਰਦੇ ਆ।
ਹਰ ਬੰਦਾ ਇਹਨਾਂ ਦਾ ਟਰੈਕਟਰ ਸਹੀ ਕਰ ਲੈਂਦਾ ਹੈ, ਫਰਿੱਜ ਸਹੀ ਕਰ ਲੈਂਦਾ ਹੈ, ਇੰਜੀਨੀਅਰ ਦਿਮਾਗ ਨੇ।
ਜੀ।
ਇਹ ਨਾਨ ਮੈਡੀਕਲ ਕਿਉਂ ਨਹੀਂ ਕਰ ਪਾਉਂਦੇ? ਕਿਉਂਕਿ ਨਾਨ ਮੈਡੀਕਲ ਅੰਗਰੇਜ਼ੀ 'ਚ ਹੈ, ਉਹ ਪੰਜਾਬੀ 'ਚ ਕਿਉਂ ਨਹੀਂ?
ਆ ਪੁਲ ਬਣੀ ਜਾਂਦੇ ਜੀ, ਦੇਖੋ।
ਉਹ ਆ ਹੁਣ ਜਦੋਂ ਫਲੱਡ ਆਇਆ, ਸਾਰੇ ਬੰਨਾਂ ਤੇ ਸੀਗਾ ਮੈਂ ਤਕਰੀਬਨ ਹਰ ਧੁੱਸੀ ਬੰਨ ਤੇ, ਤੇ ਸਾਰੇ ਬੰਨ ਕਿਹਨੇ ਲਾਏ ਆ?
ਬਿਲਕੁਲ। ਜੀ।
ਸਰਕਾਰ ਨੇ ਨਹੀਂ ਲਾਏ, ਉੱਥੋਂ ਦੇ ਪਿੰਡਾਂ ਵਾਲਿਆਂ ਨੇ ਲਾਏ।
ਪੰਜਾਬੀਆਂ ਨੇ।
ਪੰਜਾਬੀਆਂ ਨੇ, ਹਾਂ।
ਉਹ ਪਤੰਦਰਾਂ ਦੇ ਅਸੀਂ ਪਹਿਲਾਂ ਤਾਂ ਮੋਮਜਾਮਾ ਪਾਇਆ, ਪਹਿਲਾਂ ਦਰਖਤ ਸਿੱਟੇ ਕਿ ਉਹ ਘੁੰਮ ਕੇ ਪਾਣੀ ਆਉਣਾ ਨਾ ਆਵੇ।
ਜੀ।
ਫਿਰ ਉਹਨਾਂ ਨੇ ਮੋਮਜਾਮਾ ਪਾ ਕੇ ਉੱਤੇ ਤਾਰਾਂ ਬੰਨੀਆਂ, ਫਿਰ ਉਹ ਬੋਰੀਆਂ ਸਿੱਟੀਆਂ। ਮੈਂ ਕਿਹਾ ਯਾਰ ਇਹ ਤੁਸੀਂ ਸਿੱਖਿਆ ਕਿੱਥੋਂ? ਨਹੀਂ ਬਾਈ, ਇੱਥੇ ਹੀ ਰਹਿੰਦੇ ਆ, ਸਿੱਖ ਗਏ।
ਤਜਰਬਾ ਹੀ ਹੈ ਜੀ ਉਹਨਾਂ ਦਾ।
ਇਹ ਤਜਰਬਾ ਹੁੰਦਾ ਹੈ।
ਜੀ।
ਹੁਣ ਤੁਸੀਂ ਜੋ ਕਰੋਗੇ, ਗੱਲ ਪੁੱਛੂਗੇ, ਭਲਾ ਉਹ ਰਵੀਸ਼ ਕੁਮਾਰ ਹੋਵੇ, ਕੀ ਉਹ ਪੁੱਛ ਲੂਗਾ ਉਹ ਗੱਲ?
ਜੀ।
ਉਹਨੂੰ ਕੀ ਪਤਾ ਇੱਥੇ ਕੀ ਹੁੰਦਾ ਹੈ? ਉਹਨੂੰ ਕੀ ਪਤਾ ਸੁਖਵਿੰਦਰ ਕੌਣ ਸੀ?
ਜੋ ਗਰਾਊਂਡ ਤੇ ਹੁੰਦਾ, ਗਰਾਊਂਡ ਨਾਲ ਪਤਾ।
ਨਹੀਂ ਨਹੀਂ, ਜਿਹੜਾ ਤੁਸੀਂ ਜਿੱਥੇ ਹੁੰਦੇ ਹੋ, ਉਹੀ ਕੰਮ ਕਰਦਾ ਹੈ।
ਅੱਛਾ ਮਾਨ ਸਾਹਿਬ, ਮਾਨ ਸਾਹਿਬ, ਇੱਕ ਲਾਸਟ ਸਵਾਲ ਹੈ, ਲਾਸਟ ਸਵਾਲ ਹੈ ਮਾਨ ਸਾਹਿਬ।
ਉਹੀ ਕਰਦਾ ਹੈ।
ਕਿਤੇ ਨਾ ਕਿਤੇ ਜਿਵੇਂ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਹੈ, ਦੀਪ ਸਿੱਧੂ ਦਾ ਹੁੰਦਾ ਜੀ, ਹੁਣ ਸਰਪੰਚ ਸਾਹਿਬ ਦਾ ਕਤਲ ਹੋ ਜਾਂਦਾ, ਕੁਝ ਦਿਨ ਲੋਕ ਰੋਸ ਪ੍ਰਦਰਸ਼ਨ ਕਰਦੇ ਆ, ਫਿਰ ਕੁਝ ਸਮੇਂ ਬਾਅਦ ਭੁੱਲ ਜਾਂਦੇ ਆ। ਕਿਤੇ ਨਾ ਕਿਤੇ ਇਹਨਾਂ ਗੱਲਾਂ ਦੇ ਲੋਕ ਵੀ ਦੋਸ਼ੀ ਹੈਗੇ ਆ।
ਮੈਂ ਕਿਹਾ ਲੋਕ ਦੇਖੋ, ਆਪਾਂ ਨੇ ਲਈ ਵੀ ਸਿਸਟਮ ਨਹੀਂ, ਜਿਵੇਂ ਆਹ ਮੁੰਡਾ ਹੁਣੇ ਗੁੱਸੇ 'ਚ ਕਹਿ ਕੇ ਗਿਆ ਸਿਸਟਮ ਨਹੀਂ ਸਹੀ। ਸਿਸਟਮ ਕਿਹਨੂੰ ਆਹਨੇ ਆਪਾਂ? ਅਫੀਸਰਾਂ ਨੂੰ, ਪੁਲਿਸ ਨੂੰ, ਡੀਸੀਆਂ ਨੂੰ, ਆਹੀ ਸਿਸਟਮ ਹੈ ਨਾ। ਤੇ ਸਿਸਟਮ ਨੂੰ ਚਲਾਉਂਦਾ ਕੌਣ ਹੈ? ਸਰਕਾਰ।
ਸਰਕਾਰ,
ਤੇ ਸਰਕਾਰ ਚੁਣੀ ਕਿਹਨੇ ਹੈ?
ਲੋਕਾਂ ਨੇ।
ਆਪਾਂ ਤੇ ਫਿਰ ਗਲਤੀ ਕਿਹਦੀ ਹੈ?
ਆਪਣੀ।
ਉਦੋਂ ਆਪਾਂ ਗੁੱਸੇ 'ਚ ਚਾਚੇ ਦੇ, ਤਾਏ ਦੇ, ਜਵਾਈ ਦੇ, ਕਿਸੇ ਦੇ ਕਹਿਣ ਤੇ ਵੋਟਾਂ ਪਾ ਦਿੰਨੇ ਆ। ਕੀ ਅਸੀਂ ਪੁੱਛਿਆ ਕਿ ਆਹ ਫਲੱਡ ਹੈ ਜਿਹੜੇ ਅਸੀਂ ਰੌਲਾ ਪਾਈ ਜਾਂਦੇ, 23 ਚ ਵੀ ਚਿੱਠੀਆਂ ਲਿਖੀਆਂ ਕਿ ਫਲੱਡ ਜਿਹੜੇ ਇਹ ਮੀਂਹਾਂ ਰੱਬ ਨੇ ਨਹੀਂ ਲਿਆਂਦੇ, ਇਹ ਡੈਮਾਂ ਨੇ ਲਿਆਂਦੇ ਆ।
ਠੀਕ, ਬਿਲਕੁਲ।
ਡੈਮਾਂ 'ਚ ਜਿਹੜਾ ਪਾਣੀ ਪਹਿਲਾਂ ਭਰ ਲਿਆ ਸੀ। ਅੱਜ ਵੀ ਅਸੀਂ ਕਹਿੰਦੇ ਹਾਂ ਕਿ ਕਤਲ ਹੈ ਜਿਹੜਾ ਸੁਖਵਿੰਦਰ ਦਾ ਹੋਇਆ ਹੈ, ਇਹ ਉਸ ਮੁੰਡੇ ਜਿੰਦਰ ਨੇ ਨਹੀਂ ਕੀਤਾ, ਕੀਤਾ ਉਹਨੇ ਉਂਗਲ ਚਲਾਈ ਹੈ, ਪਰ ਉਹਦੀ ਉਂਗਲ ਦੇ ਪਿੱਛੇ ਕੌਣ ਹੈ?
ਜੀ ਜੀ,
ਉਹ ਸਮਝਣ ਦੀ ਲੋੜ ਹੈ।
ਉਹ ਸਮਝਣ ਦੀ ਲੋੜ ਹੈ। ਕੀ ਉਹਦੀ ਜੁਡੀਸ਼ੀਅਲ ਜਾਂਚ ਹੋਊਗੀ?
ਜੀ
ਜੁਡੀਸ਼ੀਅਲ ਜਾਂਚ ਕਿਉਂ ਮੰਗ ਰਹੇ? ਕਿਉਂਕਿ ਸਾਨੂੰ ਪੁਲਿਸ ਤੇ ਸ਼ੱਕ ਆ। ਉਹ ਮੁੰਡਾ ਬੈਠਾ, ਉਹਦਾ ਭਰਾ, ਉਹਨੇ ਦੱਸਿਆ।
ਜੀ।
ਉਹ ਆਂਹਦਾ ਯਾਰ ਮੈਂ ਜੋ ਨਾਂ ਲਿਖਾਉਣਾ ਚਾਹੁੰਦਾ ਸੀ ਉਹ ਲਿਖਣ ਹੀ ਨਹੀਂ ਦਿੱਤਾ ਐਮਐਲਏ ਦਾ।
ਉਹ ਕਹਿੰਦੇ ਕੇਸ
ਜੀ।
ਤਾਂ ਉਸ ਬੰਦੇ ਦੀ, ਉਸ ਮਾਤਾ ਦੀ ਸੈਟੀਸਫੈਕਸ਼ਨ ਨਹੀਂ ਹੋਣੀ ਚਾਹੀਦੀ।
ਉਹਦੀ ਸਰਕਾਰ ਨਹੀਂ ਇਹ।
ਬਿਲਕੁਲ ਬਿਲਕੁਲ।
ਉਹ ਸੜਕ ਤੇ ਬੈਠੇ, ਅਸੀਂ ਖੜੇ ਆ ਇੰਨੇ ਜਣੇ। ਉਹ ਮੁੰਡਾ, ਜਿਹੜਾ ਮੁੰਡਾ ਸੰਘਰਸ਼ੀ ਸੀ, ਥਾਂ ਥਾਂ ਜਾਂਦਾ ਸੀ, ਕੀ ਉਹਦੇ ਨੂੰ ਯਾਰ ਆਖਰੀ ਅੰਤਮ ਤਾਂ ਮਤਲਬ ਰੱਬ ਵੀ ਮੰਨ ਲੈਂਦਾ ਗੱਲ, ਇਹ ਨਹੀਂ ਮੰਨਣਗੇ? ਰੱਬ ਤੋਂ ਵੱਡੇ ਹੋ ਗਏ ਆ।
ਬਿਲਕੁਲ।
ਗੱਲ ਗੱਲ ਦੇ ਉੱਤੇ ਧਰਨਾ ਲਾ ਲੈਂਦੇ ਆ। ਉਹਨਾਂ ਦਾ ਉਹ ਦਿੱਲੀ ਵਾਲਾ ਫੜਿਆ ਜਾਂਦਾ ਸੀ।
ਬਿਲਕੁਲ।
ਉਹਨੇ ਕੀ ਪੰਜਾਬ ਦਾ ਕੀਤਾ ਸੀ? ਆ ਮੁੰਡਾ ਤਾਂ ਪੰਜਾਬ ਲਈ ਖੜਦਾ ਸੀ।
ਬਿਲਕੁਲ।
ਸਾਡੇ ਹੀ ਕਿੰਨੇ ਅੰਦੋਲਨਾਂ 'ਚ ਗਿਆ ਉਹ ਹੁਮਾ ਹਮਾ ਕੇ।
ਜੀ ਜੀ।
ਯਾਰ, ਉਹਦੇ ਲਈ ਇਨਸਾਫ ਨਹੀਂ ਹੋਊਗਾ? ਹਰ ਬੰਦਾ ਉਹਦੀ ਸਲੋਤਾ ਕਰ ਰਿਹਾ ਹੈ। ਹਰ ਬੰਦਾ ਇਹ ਕਹਿ ਰਿਹਾ ਕਿ ਉਹਦੀ ਕੋਈ ਦੁਸ਼ਮਣੀ ਨਹੀਂ, ਉਹਨੇ ਤਾਂ ਉਹਦੀ ਮਦਦ ਕੀਤੀ ਹੈ। ਤੇ ਮੰਨ ਲਓ ਇਹ ਕਹਿ ਰਹੇ ਆ ਜੋ ਸਹੀ ਹੈ, ਤੇ ਕਰ ਦਿਓ ਦੁੱਧ ਦਾ ਦੁੱਧ, ਪਾਣੀ ਦਾ ਪਾਣੀ। ਅਸੀਂ ਵੀ ਰੈਡੀ ਹਾਂ।
ਠੀਕ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ।